ਅੱਗੇ ਤਾਂ ਚਲੋ ਮਤਲਬ ਠੀਕ ਰਹਿੰਦਾ ਸੀ ਭਰਾ ਜੀ ਪਤਾ ਨਹੀਂ ਕੀ ਰੱਬ ਜਾਣੇ ਅੱਗੇ ਤਾਂ ਚਲੋ ਮਤਲਬ ਘਰ ਆ ਜਾਂਦਾ ਸੀ ਪਤਾ ਨਹੀਂ ਤੇ ਮਤਲਬ ਠੀਕ ਹੀ ਘਰੇ ਰਹਿੰਦਾ ਪਿੱਛੇ ਜੇ ਪੇਟ ਚ ਹੋਈ ਦੀ ਮਤਲਬ ਕਬਜ਼ੀ ਹੋਈ ਦੀ ਤੇ ਆ ਹੁਣ ਸੋੜ ਪਤਾ ਠੀਕ ਹੋਇਆ ਤੇ ਅੱਜ ਮੈਂ ਕਿਦਾਂ ਸੀ ਮੈਂ ਦਿੱਲੀ ਜਾਣਾ ਮੈਂ ਤੇ ਕਰੋ ਅਸੀਂ 300 3000 1500 ਰੁਪਏ ਵੀ ਦਿੱਤਾ ਨੂੰ ਤੇ 1500 ਰੁਪਏ ਦਿੱਤਾ ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ ਤੇ ਪਿੱਛੋਂ ਬੈਗ ਵੀ ਪਏ ਕੱਪੜੇ ਪਏ ਰੋਟੀ ਜੱਟੇ ਪਕਾ ਕੇ ਰੱਖੀ ਦੀ ਹੈ ਕਿੰਦਾ ਮੈਂ 6 ਵਜੇ ਜਾਣਾ ਵਾ ਇੱਥੇ ਆ ਕੇ ਪਤਾ ਘਾਣੂ ਕਿ ਮਤਲਬ ਆ ਤੁਹਾਡਾ ਮੁੰਡਾ ਇੱਥ ਕਾਰਵਾਈ ਕਰਦੀ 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 ਪਰ ਫਿਰ ਵੀ ਨਸ਼ਾ ਹਾਂਜੀ ਨਸ਼ਾ ਤੋਂ ਅੰਦਰ ਖਾਤੀ ਤੁਹਾਨੂੰ ਪਤਾ ਫੋਨਾ ਕਨੈਕਟ ਚੱਲੀ ਜਾਂਦੀ ਜਾਂਦੀ ਜਾਂਦਾ ਇਹਨਾਂ ਫੋਨ ਕਰਕੇ ਸੱਦਿਆ ਕਿਹਨੇ ਕਿਹਾ ਜਾ ਫੋਨ ਨਾਲ ਹੀ ਮਾਂ ਪਿਓ ਦੇ ਕਿਸੇ ਮੰਦੇ ਸੁਣਦੇ ਨੇ ਕਿ ਪਿੱਛੇ ਕਿੱਥੇ ਚੱਲੇ ਦੱਸ ਦੱਸਦੇ ਨੇ ਹਾਂਜੀ ਮੰਗ ਹੀ ਕਰਦੇ ਮੰਗੇ ਇਹ ਕੀ ਕੀ ਕਰਨੀ ਜੀ ਅਸੀਂ ਤੁਹਾਡਾ ਜਵਾਬ ਤਾਂ ਚੱਲ ਗਿਆ ਜੀ ਬਤੇਰਾ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਕੋ ਗੁਰੂ ਵਾਲਾ ਬਣ ਜਾ ਜੇ ਤੁਹਾਨੂੰ ਦੇਮ ਫਲ ਦਿੱਤੀ ਤੇ ਪਾਏ ਹੁਣ ਫਿਰ ਕੋਈ 83 ਜੁਲੱਖ ਜੁਲੱਖ ਜਿਹੇ ਪੈਗਾ ਜਾਗੇ ਫਿਰ ਕੋ ਤਬਿਲ ਨਹੀਂ ਬਣੇਗਾ ਜਦ ਮੈਂ ਇਹ ਵਖਾ ਉਹ ਮਾਲ ਖਣਾ ਮਿਲਦਾ ਨਹੀਂ ਮਿਲਿਆ ਨਸ਼ੇ ਦੇ ਪੈਖੇ ਬਸ ਇਦਾਂ ਚਦਾ ਆ ਉਹਦੇ ਚਲ ਗਈ ਰੂ ਜਾਨ ਮੋਤਾਂ ਨਸ਼ਾ ਲਈ ਜਾਂਦਾ ਹਾਂ ਜੀ ਸਾਨੂੰ ਨੇ ਨੋਟੀਫਿਕੇਸ਼ਨ ਆਈ ਕਿ ਆ ਜਿਹੜੇ ਪੜਾੜ ਆ ਮਾਨ ਫਾਰਮ ਦੇ ਉਹਦੇ ਵਿੱਚ ਡੈਡ ਬਾਡੀ ਪਈ ਆ ਇਹ ਡੈਡ ਬਾਡੀ ਲਿਆਏ ਆ ਬਾਕੀ ਪੋਸਟਮੈਨ ਨਾਲ ਰਹਾਉਦੇ ਜਿਹੜੀ ਕੋਈ ਚੀਜ਼ ਸਾਹਮਣੇ ਆਏਗਾ ਉਹਨੂੰ ਸੂਚੀ ਕੀਤਾ ਜਾਏਗਾ ਹਮਾਰੀ ਜੀ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਨਸ਼ੇ ਦਾ ਮਨ ਨਹੀਂ ਨਹੀਂ ਪੋਸਟਮੈਨ ਹੋਂ ਤੋਂ ਬਾਹਰ ਹੀ ਪਤਾ ਲੱਗੇਗਾ ਨਸ਼ੇ ਨਾਲ ਡੈੱਥ ਹੋਈ ਕਿਦਾਈ ਆ ਉਹ ਸਾਰਾ ਗਰਮੀ ਨਾ ਹੋਈ ਹੋਏ ਦਾ ਇਹਨਾਂ ਨੇ ਕਹੇ ਜੀ ਨਸ਼ਾ ਸਾਰੇ ਮੰਨਦੇ ਇਹ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਹ ਦੇਣ ਬਾਤ ਠੀਕ ਹੈ ਜੀ ਕਿ ਨਸ਼ੇਰੇ ਜਲਦੀ ਜਲਦੀ ਠੱਲ ਪਾਇਆ ਜਾਏਗਾ ਮਾਨਗਰ ਖੜੇ ਆ ਗੱਲ ਆ ਵੀਰ ਆਇਆ ਹੀ ਇੱਥੇ ਨਸ਼ਾ ਕਰਕੇ ਪਿਆ ਹੈ ਗਾ ਆਂਦੇ ਜਾਂਦੇ ਨੂੰ ਦੱਸਿਆ ਹੈਗਾ ਤੇ ਆਪਾਂ ਦੇਖਿਆ ਮਦੌੜੀ ਕੀ ਹਾਲ ਬਹੁਤ ਹੀ ਮਾੜਾ ਹੈਗਾ ਜੱਲ ਮੀਰਾ ਵੀ ਇੱਥੇ ਦਾ ਵੀ ਅੰਦਰ ਦੀ ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ ਸਾਰੇ ਬੰਦੇ ਕੈਂਪ ਵਿੱਚੋਂ ਮਰਜੀ ਮਹੱਲਿਓ ਸਾਰੇ ਇੱਧਰ ਆਉਂਦੇ ਹੈਗੇ ਜੇ ਸਵੇਰੇ ਆਣ ਕੇ ਵੇਖ ਲਿਓ ਮੇਲਾ ਲੱਗਾ ਹੁੰਦਾ ਜੇ ਉਸ ਨੂੰ ਪਤਾ ਲੱਗੇ ਸੀ ਸਟਾਫ ਆ ਭਾਜੀ ਹੋਰ ਦੱਸੋ ਇਤੋਂ ਵੱਧ ਕੀ ਹੁੰਦਾ ਲੱਗੇ ਸਾਰੇ ਸਿਵਲ ਜਿੱਥੇ ਤੁਰੇ ਫਿਰਦੇ ਆ ਸਾਰਿਆਂ ਨੇ ਕਾਰਵਾਈਆਂ ਕੀਤੀਆਂ ਸ਼ਿਕਾਇਤਾਂ ਵੀ ਕੀਤੀਆਂ ਹੈਗੀਆਂ ਅੰਦਰ ਖਾਤੇ ਚਲੋ ਹੁਣ ਮੈਂ ਕਿਸ ਦਾ ਨਾਂ ਨਹੀਂ ਲੈਣਾ ਹੈਗਾ ਉਹ ਚਾਰਿਆਂ ਦੇ ਉਹਨਾਂ ਦੇ ਘਰਾਂ 'ਚ ਪਹਿਲਾਂ ਉਹਨਾਂ ਦੇ ਨਾਂ ਪਹੁੰਚ ਜਾਂਦੇ ਕਿ ਕੀ ਨਾਂ ਲੈ ਸ਼ਿਕਾਇਤ ਕੀਤੀ ਹੈਗੀ ਹੁਣ ਦੱਸੋ ਬੰਦਾ ਕੀ ਸ਼ਿਕਾਇਤ ਕਰੇ ਲੋਕ ਡਰਦੇ ਲੋਕ ਹੀ ਡਰਦੇ ਹੀ ਆ ਭਾਜੀ ਇੱਥੇ ਕਿਹੜੀ ਗੱਲ ਹੈਗੀ ਆ ਇਹ ਸਾਰਿਆਂ ਦੇ ਆਪਣੇ ਧੀ ਪੁੱਤਰ ਦਾ ਹੁੰਦਾ ਕਿ ਚਲੋ ਕੀ ਗੱਲਾਂ ਨਿਛੇੜੀ ਬੰਦੇ ਤੋਂ ਸਾਰ ਕੋਈ ਡਰਦਾ ਹੀ ਆ ਸਿੱਧੀ ਜੜੀ ਚੱਲਿਆ ਜੀ ਜਿਹੜੇ ਵੇਚਣਦੇ ਆ ਸਰਕਾਰਾਂ ਨਾਲ ਵੀ ਹੱਥ ਮਿਲੇ ਜਾਂ ਤੇ ਸਿੱਧੀ ਜੜੇ ਪੁਲਿਸ ਨਾਲ ਵੀ ਹੱਥ ਮਿਲੇ ਜਾਂ ਪੇਰੀ ਵੀ ਗੰਦੇ ਆ ਨਹੀਂ ਤੇ ਕਿੱਥੇ ਵਿਗਦਾ ਹੈ ਬੇੜੇ ਟੀਕਾ ਲਾਣ ਨਾਲ ਮੌਤ ਹੋਈ ਏ ਦੀ ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ ਇੱਥੇ ਇੱਕ ਦੀਆਂ ਨਹੀਂ ਤਿੰਨ ਚਾਰ ਮੌਤਾਂ ਹੋ ਗਈਆਂ ਬੇੜੇ ਇੱਥੇ ਬਾਗ ਕਟਿਆ ਗਿਆ ਏ ਇੱਥੇ ਬਾਗਚੀ ਵੀ ਲੋਕੀ ਟੀਕਾ ਲਾ ਕੇ ਨਸ਼ਾ ਕਰਕੇ ਮੌਤਾ ਹੋ ਗਿਆ ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਵਾਈ ਨਹੀਂ ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ ਕਿਤੇ ਕੁਛ ਨਹੀਂ ਜੋ ਵੀ ਕੋਈ ਕੁਛ ਨਹੀਂ ਸਾਡੀ ਕੋਈ ਨਹੀਂ ਆ ਗਈ ਸੁਣਾਈ ਪੁਲਿਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿਤਰਾ ਟਾਈਮ ਲਈਏ ਜੇ ਕਿਤੇ ਪੁਲਿਸ ਪਹਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਹੀਂ ਆਉਣ ਲੱਗੇ ਬੰਦੇ ਫਰਾਰ ਕਰ ਦੋ ਤੇ ਬੰਦੇ ਉਸੇ ਟਾਈਮ ਗੈਪ ਤੇ 5 ਮਿੰਟ ਨਹੀਂ ਬਿਨੇ ਪੁਲਿਸ ਗਈ ਤੇ ਬੰਦੇ ਉੱਥੇ ਹਾਂ ਉਹ ਉਹ ਘਰ ਢਾਂਡੇ ਆ ਸਿਰਫ ਉਹ ਜਿਹੜੇ ਮੋٹے ਕੰਮ ਚੰਗੇ ਚੱਲਣ ਦੇ ਆ ਉਹਨਾਂ ਦੇ ਘਰ ਤੁਹਾਨੂੰ ਅੱਜ ਤੱਕ ਨਹੀਂ ਦਿਖੇ ਡਾ ਹੁੰਦੇ ਰਹੇ ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ ਉਹਨਾਂ ਦੇ ਘਰ ਢੋਂਦੇ ਆ ਕੀਪਤਾ ਅਗਲਿਆਂ ਨੇ ਮਿਹਨਤ ਕਰ ਕਰਕੇ ਨਹੀਂ ਘਰ ਬਣਾਏ ਪੁੱਤ ਚਲ ਗਿਆ ਉਹ ਮਾਂ ਨੂੰ ਪੁੱਛ ਕੇ ਵੇਖੋ ਕੱਲਾ ਕੱਲਾ ਉਹਦਾ ਪੁੱਤਰ ਆ ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ ਪਿਆਡਾ ਵੀ ਭਰਾ ਨਸ਼ੇ ਨੇ ਕਾਲਿਆ ਕੋਈ ਨਹੀਂ ਜੋ ਨਸ਼ਾ ਸਰਕਾਰ ਆਟਮ ਦੀਆਂ ਜੇ ਕਾਂਗਰਸੀਏ ਆਏ ਉਹ ਵੀ ਉਹ ਜੇ ਕਾਲੀਏ ਮੈਂ ਕਾਲੀਆਂ ਦੀ ਧੀ ਆ ਮੈਂ ਬਾਦਲ ਦਾ ਮੇਰੇ ਪਿਓ ਨੇ ਜੇਲਾ ਕਟੀਆਂ ਕੋਈ ਕਾਂਗਰਸੀਏ ਕੋਈ ਕਾਲੀਏ ਕੋਈ ਨਹੀਂ ਕੁਛ ਵੀ ਹਟਮਦਾ ਜੇ ਝਾੜੂ ਵਾਲੇ ਆਏ ਉਹ ਸਾਰਿਆਂ ਨੂੰ ਝਾੜੂ ਵੀ ਫੇਰੀ ਜਾਂਦੇ ਹੋਰ ਤੱਕ ਕੱਕ ਕੀਤਾ ਨਹੀਂ ਹਜੇ ਉਤਰਾ ਆਏਗਾ ਮੈਂ ਮੰਤਰੀ ਇੱਥੇ ਮੈਂ ਤੁਹਾਡੀਆਂ ਗਲੀਆਂ ਬਣਾਉਣਾ ਮੈਂ ਆ ਕਰ ਦੂ ਮੈਂ ਜੇ ਕਰ ਦੂ ਉੱਥੇ ਜੋ ਆਇਆ ਕੋਈ ਨੇ ਕੁੱਖ ਨਹੀਂ ਬਣਾਇਆ ਅੱਗੇ ਤੋਂ ਚਲੋ ਮਤਲਬ ਠੀਕ ਰਹਿੰਦਾ ਸੀ ਭਰਾ ਜੀ ਪਤਾ ਨਹੀਂ ਕੀ ਰੱਬ ਜਾਣੇ ਅੱਗੇ ਤੋਂ ਚਲੋ ਮਤਲਬ ਘਰ ਆ ਜਾਂਦਾ ਸੀ ਪਤਾ ਨਹੀਂ ਤੇ ਮਤਲਬ ਠੀਕ ਹੀ ਘਰੇ ਰਹਿੰਦਾ ਪਿਛੇ ਜੇ ਪੇਟ ਚ ਮਖਾਈ ਦੀ ਮਤਲਬ ਕਬਜ਼ ਜੀ ਹੋਈਦੀ ਸੀ ਤੇ ਆ ਹੁਣ ਥੋੜਾ ਬਤਾ ਠੀਕ ਹੋਇਆ ਤੇ ਅੱਜ ਮੈਂ ਕਿਦਾਂ ਹਾਂ ਮੈਂ ਦਿੱਲੀ ਜਾਣਾ ਵਾ ਤੇ ਕਰੂੰ ਅਸੀਂ 303 1000 1500 ਰੁਪਏ ਵੀ ਦਿੱਤਾ ਨੂੰ ਤੇ 1500 ਰੁਪਏ ਦਿੱਤਾ ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ ਤੇ ਪਿੱਛੋਂ ਬੈਗ ਵੀ ਪਏ ਕੱਪੜੇ ਪਏ ਰੋਟੀ ਟਿੱਪਕਾ ਕੇ ਰੱਖੀ ਦੀ ਐ ਕਹਿੰਦਾ ਮੈਂ 6 ਵਜੇ ਜਾਣਾ ਵਾ ਇੱਥੇ ਆ ਕੇ ਪਾਲਾ ਘੰੂ ਕੇ ਮਤਲਬ ਆ ਤੁਹਾਡਾ ਮ ਸਰਕਾਰ ਕਾਰਵਾਈ ਚ ਕਰਦੀ ਹੈ ਕਾਰਵਾਈ ਕਰਦੀ ਹੈ ਪਰ ਫਿਰ ਵੀ ਨਸ਼ਾ ਹਾਂਜੀ ਨਸ਼ਾ ਤੋਂ ਅੰਦਰ ਖਾਤੀ ਤੁਹਾਨੂੰ ਪਤਾ ਫੋਨਾ ਕਨੈਕਟ ਚੱਲੀ ਜਾਂਦੀ ਜਾਂਦੀ ਜਾਂਦਾ ਇਹਨਾਂ ਫੋਨ ਕਰਕੇ ਸੱਦਿਆ ਕਿਹਨੇ ਕਿਹਾ ਜਾ ਉਹਨਾਂ ਦੇ ਨਾਲ ਹੀ ਮਾਂ ਪਿਓ ਦੇ ਕਿਸੇ ਮੰਦੇ ਸੁਣਦੀਆਂ ਕਿ ਪਿੱਛੇ ਕਿੱਥੇ ਚੱਲੇ ਦੱਸ ਦੱਸਦੀਆਂ ਹਾਂਜੀ ਮੰਗ ਹੀ ਕਰਦੇ ਮੰਗੇ ਹੀ ਕੀ ਕੀ ਕਰਨੀ ਹੈ ਅਸੀਂ ਤੁਹਾਡਾ ਜਵਾਬ ਤਾਂ ਚਲ ਗਿਆ ਜੀ ਬਥੇਰੇ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ ਜੇ ਤੁਹਾਨੂੰ ਦੇਮ ਫਲ ਦਿੱਤੀ ਤੇ ਪਾਏ ਹੁਣ ਫਿਰ ਕੋਸੀ ਚ 83 ਜੁਲੱਖ ਜੀ ਉੱਥੇ ਪਹੇਗਾ ਜਾ ਕੇ ਫਿਰ ਕਤਾਬਿਲ ਨਹੀਂ ਬਣੇਗਾ ਜਦ ਮੈਂ ਇਹ ਵਖਾ ਉਹ ਮਾਲ ਖਣਾ ਮਿਲਦਾ ਨਹੀਂ ਮਿਲਿਆ ਨਸ਼ੇ ਦੇ ਪੈ ਕੇ ਉਹ ਸਿੱਧਰਾਂ ਚਦਾ ਆ ਉਹਦੇ ਚਲ ਗਈ ਰੂ ਜਵਾਨ ਮੌਤਾਂ ਨਸ਼ਾ ਲਈ ਜਾਂਦਾ ਹਾਂਜੀ ਸਾਨੂੰ ਨੇ ਨੋਟੀਫਿਕੇਸ਼ਨ ਆਈ ਕਿ ਜਿਹੜੇ ਪੜਾੜ ਆ ਮਾਨ ਫਾਰਮ ਦੇ ਉਹਦੇ ਵਿੱਚ ਡੈਡ ਬਾਡੀ ਪਈ ਆ ਇਹ ਡੈਡ ਬਾਡੀ ਲਿਆਏ ਆ ਬਾਕੀ ਪੋਸਟਮੈਨ ਨਾਲ ਰਹਾਉਦੇ ਜਿਹੜੀ ਕੋਈ ਚੀਜ਼ ਸਾਹਮਣੇ ਆਏਗਾ ਉਹਨੂੰ ਸੂਚਿ ਕੀਤਾ ਜਾਏਗਾ ਹਮਾਰੀ ਜੁਗਨ ਲੋਕਾਂ ਨੇ ਕਿਹਾ ਹੁੰਦਾ ਨਸ਼ੇਦੋਂ ਮਰਨਦਾ ਨਹੀਂਰ ਪੋਸਟਮੈਨ ਦੇ ਫੋਨ ਤੋਂ ਬਾਹਰ ਹੀ ਪਤਾ ਲੱਗੇਗਾ ਨਸ਼ੇ ਨਾਲ ਡੈਥ ਹੋਈ ਕਿਦਾ ਹੀ ਆ ਉਹ ਜ਼ਰਾ ਗਰਮੀ ਨਾ ਹੋਈ ਹੋਏ ਜੀ ਇਹ ਜਿਸ ਤਰ੍ਹਾਂ ਕਰ ਰਹੇ ਨੇ ਸਾਥ ਸਾਰੇ ਮੰਨਦੇ ਇਹ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਹ ਦੇਣ ਬਾਤ ਠੀਕ ਹੈ ਜੀ ਕਿੰਨਾ ਸਿਰੇ ਤੇ ਜਲਦੀ ਜਲਦੀ ਖਲ ਪਾਇਆ ਜਾਏਗਾ ਮਾਨ ਨਗਰ ਖੜੇ ਆ ਗੱਲ ਆ ਵੀਰ ਆਇਆ ਹੀ ਇੱਥੇ ਨਸ਼ਾ ਕਰਕੇ ਤੇ ਆਇਆ ਗਾ ਆਂਦੇ ਜਾਂਦੇ ਨੂੰ ਦੱਸਿਆ ਗਾ ਤੇ ਆਪਾਂ ਦੇਖਿਆ ਮੋਦਲ ਕੀ ਹਾਲ ਬਹੁਤ ਹੀ ਮਾੜਾ ਹੈਗਾ ਤੁਹਾਨੂੰ ਵੀ ਇੱਥੇ ਦਾ ਵੀ ਅੰਦਰ ਦੀ ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ ਸਾਰੇ ਬੰਦੇ ਕੈਂਪ ਵਿੱਚ ਮਰਜੀ ਮੱਲੇ ਸਾਰੇ ਇੱਧਰ ਆਉਂਦੇ ਹੈਗੇ ਜੇ ਸਵੇਰੇ ਆਣ ਕੇ ਵੇਖ ਲਓ ਮੇਲਾ ਲੱਗਾ ਹੁੰਦਾ ਜੇ ਤੁਸੀਂ ਉਸ ਨੂੰ ਪਤਾ ਲੱਗੇ ਸੀ ਸਟਾਫ ਆ ਭਾਜੀ ਹੋਰ ਦੱਸੋ ਇਤੋਂ ਵੱਧ ਕੀ ਹੁੰਦਾ ਲੱਗੇ ਸਾਰੇ ਸਿਵਲ ਜਿੱਥੇ ਤੁਰੇ ਫਿਰਦੇ ਆ ਸਾਰਿਆਂ ਨੇ ਕਾਰਵਾਈ ਕੀਤੀਆਂ ਸ਼ਿਕਾਇਤਾਂ ਵੀ ਕੀਤੀਆਂ ਹੈਗੀਆਂ ਅੰਦਰ ਖਾਤੇ ਚਲੋ ਹੁਣ ਮੈਂ ਕਿਸ ਦਾ ਨਾਂ ਨਹੀਂ ਲੈਣਾ ਹੈਗਾ ਉਹ ਚਾਰਿਆਂ ਦੇ ਉਹਨਾਂ ਦੇ ਘਰਾਂ 'ਚ ਪਹਿਲਾਂ ਉਹਨਾਂ ਦੇ ਨਾਂ ਪਹੁੰਚ ਜਾਂਦੇ ਕਿ ਤੁਸੀਂ ਇਹਨਾਂ ਨੇ ਸ਼ਿਕਾਇਤ ਕੀਤੀ ਹੈਗੀ ਹੁਣ ਦੱਸੋ ਬੰਦਾ ਕੀ ਸ਼ਿਕਾਇਤ ਕਰੇ ਲੋਕ ਡਰਦੇ ਲੋਕ ਹੀ ਡਰਦੇ ਹੀ ਆ ਭਾਜੀ ਇੱਥੇ ਕੀੜੀ ਗੱਲ ਹੈਗੀ ਆ ਇਹ ਸਾਰਿਆਂ ਦੇ ਆਪਣੇ ਧੀ ਪੁੱਤਰ ਦਾ ਹੁੰਦਾ ਕਿ ਚਲੋ ਕੀ ਗੱਲਾਂ ਨਿਛੇੜੀ ਬੰਦੇ ਤੋਂ ਸਾਰ ਕੋਈ ਡਰਦਾ ਹੀ ਆ ਸਿੱਧੀ ਜਿਹੜੀ ਚੱਲਿਆ ਜੀ ਜਿਹੜੇ ਵੇਚਣਦੇ ਆ ਸਰਕਾਰਾਂ ਨਾਲ ਵੀ ਹੱਥ ਮਿਲੇ ਆ ਤੇ ਸਿੱਧੀ ਜਿਹੜੇ ਪੁਲਿਸ ਨਾਲ ਵੀ ਹੱਥ ਮਿਲੇ ਆ ਪੇਰੀ ਵੀ ਗੰਦੇ ਆ ਨਹੀਂ ਤੇ ਕਿੱਥੇ ਵਿਗਦਾ ਆ ਬੇਟੇ ਟੀਕਾ ਲਾਣ ਨਾਲ ਮੌਤ ਹੋਈ ਏ ਦੀ ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ ਇੱਥੇ ਇੱਕ ਦੀਆਂ ਨਹੀਂ 3-4 ਮੌਤਾਂ ਹੋ ਗਈਆਂ ਬੇੜੇ ਇੱਥੇ ਬਾਗ ਕਟਿਆ ਗਿਆ ਏ ਇੱਥੇ ਬਾਗਚੀ ਵੀ ਲੋਕੀ ਟੀਕਾ ਲਾ ਕੇ ਨਸ਼ਾ ਕਰਕੇ ਮੌਤਾ ਹੋ ਗਿਆ ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਵਾਈ ਨਹੀਂ ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ ਕਿਤੇ ਕੁਛ ਨਹੀਂ ਜੋ ਵੀ ਕੋਈ ਕੁਛ ਨਹੀਂ ਸਾਡੀ ਕੋਈ ਨਹੀਂ ਆ ਗਈ ਸੁਣਾਈ ਪੁਲਿਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿਤਰਾ ਟਾਈਮ ਲਈਏ ਜੇ ਕਿਤੇ ਪੁਲਿਸ ਪੈਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਹੀਂ ਆਉਣ ਲੱਗੇ ਬੰਦੇ ਫਰਾਰ ਕਰ ਦੋ ਤੇ ਬੰਦੇ ਉਸੇ ਟਾਈਮ ਗੈਪ ਤੇ 5 ਮਿੰਟ ਨਹੀਂ ਬਿਨੇ ਪੁਲਿਸ ਗਈ ਤੇ ਬੰਦੇ ਉੱਥੇ ਹਾਂ ਉਹ ਘਰ ਢਾਂਡੇ ਆ ਸਿਰਫ ਉਹ ਜਿਹੜੇ ਮੋٹے ਕੰਮ ਚੰਗੇ ਚੱਲਣ ਦੇ ਆ ਉਹਨਾਂ ਦੇ ਘਰ ਤੁਹਾਨੂੰ ਅੱਜ ਤੱਕ ਨਹੀਂ ਦਿਖੇ ਡਾ ਹੁੰਦੇ ਨੇ ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ ਉਹਨਾਂ ਦੇ ਘਰ ਢਾਉਂਦੇ ਆ ਕਿਉਂਕਿ ਤਾਂ ਅਗਲਿਆਂ ਨੇ ਮਿਹਨਤ ਕਰ ਕਰਕੇ ਨਹੀਂ ਘਰ ਬਣਾਏ ਪੁੱਤ ਚਲ ਗਿਆ ਉਹ ਮਾਂ ਨੂੰ ਪੁੱਛ ਕੇ ਵੇਖੋ ਕੱਲਾ ਕੱਲਾ ਉਹਦਾ ਪੁੱਤਰ ਆ ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ ਵੇਹਾਡਾ ਵੀ ਭਰਾ ਨਸ਼ੇ ਨੇ ਖਾਲਿਆ ਕੋਈ ਨਹੀਂ ਜੋ ਨਸ਼ਾ ਸਰਕਾਰ ਹਟਮ ਦਿਆ ਜੇ ਕਾਂਗਰਸੀਏ ਆਏ ਉਹ ਵੀ ਉਹ ਜੇ ਕਾਲੀਏ ਮੈਂ ਕਾਲੀਆਂ ਦੀ ਧੀ ਆ ਮੈਂ ਬਾਦਲ ਦਾ ਮੇਰੇ ਪਿਓ ਨੇ ਜੇਲਾ ਕਟੀਆਂ ਕੋਈ ਕਾਂਗਰਸੀਏ ਕੋਈ ਕਾਲੀਏ ਕੋਈ ਨਹੀਂ ਕੁਛ ਵੀ ਹਟਮਦਾ ਜੇ ਝਾੜੂ ਵਾਲੇ ਆਏ ਉਹ ਸਾਰਿਆਂ ਨੂੰ ਝਾੜੂ ਹੀ ਫੇਰੀ ਜਾਂਦੇ ਹੋਰ ਤੱਕ ਕੱਕ ਕੀਤਾ ਨਹੀਂ ਹਿੱਤ ਉਤਰਾ ਆਏਗਾ ਮੈਂ ਮੰਤਰੀ ਇੱਥੇ ਮੈਂ ਤੁਹਾਡੀਆਂ ਗਲੀਆਂ ਬਣਾਉਣਾ ਮੈਂ ਆ ਕਰ ਦੂ ਮੈਂ ਜੇ ਕਰ ਦੂ ਉੱਥੇ ਜੋ ਆਇਆ ਕੋਈ ਨੇ ਕੋਖ ਨਹੀਂ ਬਣਾਇਆ